ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇੱਕ LIGAL NOTICE ਗਿਆਨੀ ਜਗਤਾਰ ਸਿੰਘ ਜੀ ਜਾਚਕ ਉਹਨਾਂ ਨੂੰ ਭੇਜਿਆ ਗਿਆ। ਆਪ ਜੀ ਨੂੰ ਪਤਾ ਹੈ ਕਿ ਗਿਆਨੀ ਜਗਤਾਰ ਸਿੰਘ ਜਾਚਕ ਜੀ ਸਿੱਖ ਕੌਮ ਦੇ ਭਲੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਧਾਰ ਤੇ ਉਹਨਾਂ ਘਟਨਾਵਾਂ ਜਾਂ ਰਚਨਾਵਾਂ ਜਾਂ ਕਾਰਵਾਈਆਂ ਦਾ ਨੋਟਿਸ ਲੈਂਦੇ ਹਨ ਜੋ ਸਿੱਖ ਕੌਮ ਨੂੰ ਠੇਸ ਪਹੁੰਚਾਉਣ ਵਾਲੀਆਂ ਹੁੰਦੀਆਂ ਹਨ। ਇਹਨਾਂ ਦੇ ਲੇਖ ਆਮ ਤੌਰ ਤੇ ਸਪੋਕਸਮੈਨ ਅਖਬਾਰ ਵਿੱਚ ਛਪਦੇ ਆ। ਬਹੁਤ ਸਾਰੀਆਂ ਪੁਸਤਕਾਂ ਗੁਰਮਤਿ ਸੰਬੰਧੀ, ਗੁਰਬਾਣੀ ਦੀ ਖੋਜ ਸੰਬੰਧੀ, ਗੁਰਬਾਣੀ ਦੇ ਵਿੱਚ ਲਿਖਣ ਵਿੱਚ ਆਈਆਂ ਹੋਈਆਂ ਜਿਹੜੀਆਂ ਊਣਤਾਈਆਂ ਉਤਾਰਿਆਂ ਸਮੇਂ ਹੋਈਆਂ, ਉਹਨਾਂ ਨੂੰ ਦਰੁਸਤ ਕਰਨ ਸੰਬੰਧੀ ਅਤੇ ਹੋਰ ਅਨੇਕਾਂ ਵਿਸ਼ਿਆਂ 'ਤੇ ਉਹਨਾਂ ਨੇ ਬਹੁਤ ਸਾਰੀ ਆਪਣੀ ਯੋਗਤਾ ਵਰਤ ਕੇ ਪੁਸਤਕਾਂ ਲਿਖੀਆਂ। ਬੜੀਆਂ ਕੀਮਤੀ ਪੁਸਤਕਾਂ ਹਨ। ਦਰਬਾਰ ਸਾਹਿਬ ਵੀ ਗ੍ਰੰਥੀ ਰਹਿ ਚੁੱਕੇ ਹੈ ਅਤੇ ਹੋਰ ਥਾਵਾਂ 'ਤੇ ਵੀ ਸੇਵਾ ਇਹਨਾਂ ਨੇ ਗ੍ਰੰਥੀ ਵਿੱਚ ਨਿਭਾਈ ਹੈ। ਅਤੇ ਲਗਭਗ ਉੱਨੀ ਸੌ ਅੱਸੀ ਬਿਆਸੀ ਤੋਂ ਮੇਰਾ ਸੰਪਰਕ ਇਹਨਾਂ ਨਾਲ ਹੋਇਆ ਸੀ। ਉਦੋਂ ਤੋਂ ਹੀ ਇਹ ਸਿੱਖ ਮਸਲਿਆਂ ਬਾਰੇ ਆਪਣੀ ਆਵਾਜ਼ ਬੁਲੰਦ ਕਰਦੇ ਆ ਰਹੇ ਹਨ। ਤੋ ਦਿੱਲੀ ਹਾਈ ਕੋਰਟ ਦੇ ਵਿੱਚ ਉਹਨਾਂ ਕਰਮਚਾਰੀਆਂ ਨੇ ਕੇਸ ਪਾਇਆ ਹੋਇਆ, ਪਟੀਸ਼ਨ ਪਾਈ ਹੋਈ ਹੈ, ਜਿਹੜੇ ਕਰਮਚਾਰੀ ਦਿੱਲੀ ਕਮੇਟੀ ਦੇ ਅਧੀਨ ਚੱਲਦੇ ਸਕੂਲਾਂ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਤਨਖਾਹਾਂ ਨਾ ਮਿਲਣ ਕਾਰਨ ਬਹੁਤ ਸਾਰਾ ਬਕਾਇਆ ਇਸ ਦਿੱਲੀ ਕਮੇਟੀ ਵੱਲ ਜਿਹੜਾ ਉਹਨਾਂ ਦਾ ਬਣਦਾ, ਤੋ ਇਹ ਪੈਸੇ ਨਾ ਮਿਲਣ ਕਰਕੇ ਉਹਨਾਂ ਨੇ ਪਟੀਸ਼ਨ ਹਾਈ ਕੋਰਟ 'ਚ ਪਾਈ।
ਤੇ ਸੁਣਵਾਈ ਹੋਈ, ਅਖਬਾਰਾਂ ਵਿੱਚ ਖਬਰਾਂ ਛਪੀਆਂ ਤੇ ਉਹਨਾਂ ਛਪੀਆਂ ਖਬਰਾਂ ਤੋਂ ਆਈਡੀਆ ਲੈ ਕੇ ਅਤੇ ਦਿੱਲੀ ਦੇ ਹੋਰ ਸੱਜਣਾਂ ਨਾਲ ਕਨਫਰਮ ਕਰਕੇ ਇਹਨਾਂ ਸੂਚਨਾਵਾਂ ਰਚਨਾਵਾਂ ਬਾਰੇ, ਸੂਚਨਾਵਾਂ ਜੋ ਦਿੱਲੀ ਹਾਈ ਕੋਰਟ ਦੀਆਂ ਸਰਗਰਮੀਆਂ ਬਾਰੇ ਜਾਂ ਉਹਨਾਂ ਦੇ ਹੁਕਮਾਂ ਬਾਰੇ ਛਪੀਆਂ ਅਖਬਾਰਾਂ ਵਿੱਚ, ਉਹਨਾਂ ਨੇ ਇੱਕ ਆਰਟੀਕਲ ਦਿੱਤਾ ਸੀ ਸਪੋਕਸਮੈਨ ਨੂੰ। ਉਹ ਆਰਟੀਕਲ ਵੀ ਦਿਖਾਉਂਦੇ ਆ ਤੇ ਉਸ ਆਰਟੀਕਲ ਤੋਂ ਬਾਅਦ ਦਿੱਲੀ ਕਮੇਟੀ ਨੇ ਇਹਨਾਂ ਨੂੰ ਲੀਗਲ ਨੋਟਿਸ ਭੇਜਿਆ। ਸੋ ਉਸ ਲੀਗਲ ਨੋਟਿਸ ਵਿੱਚ ਕੀ ਲਿਖਿਆ, ਇਹ ਵੀ ਝਾਤ ਮਾਰਦੇ ਹਾਂ ਆਪਾਂ ਲੀਗਲ ਨੋਟਿਸ ਵੱਲ ਵੀ, ਕਿ ਗਿਆਨੀ ਜੀ ਨੇ ਗਲਤ ਬਿਆਨੀਆਂ ਕੀਤੀਆਂ ਹਨ। ਗਿਆਨੀ ਜੀ ਨੇ ਲਿਖਿਆ ਕਿ ਦਿੱਲੀ ਹਾਈ ਕੋਰਟ ਨੇ ਗੁਰਦੁਆਰਾ ਨਾਲ ਸੰਬੰਧਿਤ ਨੌਵੇਂ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਜੋ ਜ਼ਮੀਨ ਗੁਰਦੁਆਰੇ ਨਾਲ ਲੱਗੀ ਹੋਈ ਹੈ, ਉਹ ਦਿੱਲੀ ਕਮੇਟੀ ਨੇ ਜ਼ਬਤ ਕਰ ਲਈ ਹੈ, ਤਾਂ ਜੋ ਮੁਲਾਜ਼ਮਾਂ ਜਾਂ ਕਰਮਚਾਰੀਆਂ ਦੀਆਂ ਤਨਖਾਹਾਂ ਦਿੱਤੀਆਂ ਜਾਣ। ਤੇ ਪਤਾ ਲੱਗਾ ਕਿ ਬਕਾਇਆ ਜਿਹੜਾ ਵਾਧਾ ਵਾਧਾ ਹੁਣ ਚਾਰ ਸੌ ਕਰੋੜ ਦੇ ਲਾਗੇ ਛਾਗੇ ਉਹ ਪਹੁੰਚ ਚੁੱਕਾ ਹੈ। ਤੇ ਇਸ ਤਰ੍ਹਾਂ ਉਹਨਾਂ ਨੇ ਬੜਾ ਗੁੱਸਾ ਕੀਤਾ ਕਿ ਗਿਆਨੀ ਜੀ ਨੇ ਇਹ ਕਿਉਂ ਲਿਖਿਆ ਵੀ ਇਹ ਜ਼ਮੀਨਾਂ ਜਿਹੜੀਆਂ ਹਾਈ ਕੋਰਟ ਨੇ ਜ਼ਬਤ ਕਰ ਲਈਆਂ। ਤੋ ਜ਼ਬਤ ਸ਼ਬਦ ਉਹਨਾਂ ਨੂੰ ਬੜਾ ਚੁੱਭਿਆ ਤੇ ਨੋਟਿਸ ਵਿੱਚ ਵਾਰ-ਵਾਰ ਇਹ ਲਿਖਿਆ ਕਿ ਉਹਨਾਂ ਨੇ ਗਲਤ ਬਿਆਨੀ ਕੀਤੀ ਹੈ, ਕੋਰਟ ਨੇ ਕੋਈ ਜ਼ਮੀਨ ਜਿਹੜੀ ਆ ਉਹ ਜ਼ਬਤ ਨਹੀਂ ਕੀਤੀ। ਤੋ ਪਿਆਰਿਓ, ਆਪਾਂ ਇਹ ਦੇਖਦੇ ਹਾਂ contents of the notice and Delhi High Court orders to the Delhi Sikh Gurdwara Management Committee. ਆਓ ਆਪਾਂ ਪਹਿਲਾਂ ਲੀਗਲ ਨੋਟਿਸ ਤੇ ਝਾਤ ਮਾਰਦੇ ਹਾਂ। ਤੇ ਇਸ ਦੇ ਅਖੀਰ ਵਿੱਚ ਉਹਨਾਂ ਨੇ ਇਹ ਆਰਟੀਕਲ ਵੀ ਨਾਲ ਲੀਗਲ ਨੋਟਿਸ ਦੇ ਨਾਲ ਲਾ ਦਿੱਤਾ, ਜਿਹਦੇ ਆਧਾਰ ਤੇ ਉਹਨਾਂ ਨੇ ਨੋਟਿਸ ਭੇਜਿਆ। ਇਹ ਤੋਂ ਇਹ ਆਰਟੀਕਲ ਕੀ ਸੀ? ਇਹ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣ ਤੋਂ ਪਹਿਲਾਂ ਉਹਨਾਂ ਦੀ ਜ਼ਮੀਨ ਤਾਂ ਨਿਲਾਮ ਹੋਣ ਤੋਂ ਬਚਾ ਲਵੋ, ਜਾਚਕ। ਇਹ ਜਾਚਕ ਜੀ ਨੇ ਆਰਟੀਕਲ ਸਪੋਕਸਮੈਨ ਨੂੰ ਦਿੱਤਾ ਸੀ ਤੇ ਇਹਦੇ ਵਿੱਚ ਜੋ ਜੋ ਲਿਖਿਆ ਸੀ ਮੈਂ ਸਾਂਝਾ ਕੀਤਾ ਕਿ ਦਿੱਲੀ ਕਮੇਟੀ ਨੇ ਜ਼ਮੀਨ ਜਿਹੜੀ ਆ ਉਹ ਜ਼ਬਤ ਕਰ ਲਿਆ। ਲਿਖਿਆ ਹੈ ਕਿ ਇਸ ਬਾਰੇ ਸਿੱਖ ਜਗਤ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਿਹਾ ਹੈ, ਪਰ ਦੂਜੇ ਪਾਸੇ ਗੁਰੂ ਜੀ ਦੀ ਦਿੱਲੀ ਤੇ ਹਰਿਆਣੇ ਵਿਚਲੀ ਸਾਰੀ ਜ਼ਮੀਨ ਦਿੱਲੀ ਹਾਈ ਕੋਰਟ ਵੱਲੋਂ ਜ਼ਬਤ ਕਰ ਲਈ ਗਈ ਹੈ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲਦੇ ਬਾਰਾਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਅਧਿਆਪਕਾਂ ਨੂੰ ਲੰਬੇ ਸਮੇਂ ਤੋਂ ਪੂਰੀਆਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ। ਤੋ ਇਹ ਜਿਹੜਾ ਪੈਰਾ ਸੀ, ਇਹਦੇ ਆਧਾਰ ਦੇ ਉੱਤੇ ਇਹਨਾਂ ਨੂੰ ਲੀਗਲ ਨੋਟਿਸ ਭੇਜਿਆ ਕਿ ਇਹਨਾਂ ਨੇ ਇਹ ਗਲਤ ਬਿਆਨੀ ਕੀਤੀ ਹੈ ਕਿ ਹਾਈ ਕੋਰਟ ਨੇ ਜ਼ਮੀਨਾਂ ਜ਼ਬਤ ਕਰ ਲਈਆਂ। ਤੇ ਪੂਰਾ ਨੋਟਿਸ ਜਿਹੜਾ ਹੈ ਸਪੋਕਸਮੈਨ 'ਚ, ਪੂਰਾ ਜਿਹੜਾ ਇਹਨਾਂ ਦਾ ਆਰਟੀਕਲ ਹੈ, ਇਹ ਸਪੋਕਸਮੈਨ ਛਪਿਆ ਸੀ। ਤੇ ਇਹ ਇਹਨਾਂ ਦੀ ਬਹਾਦਰੀ ਸੀ ਕਿ ਇਹਨਾਂ ਨੇ ਸਾਰੀ ਕੌਮ ਨੂੰ ਸੁਚੇਤ ਕੀਤਾ ਕਿ ਨੌਵੇਂ ਸਤਿਗੁਰੂ ਜੀ ਦੀ ਜੋ ਸ਼ਤਾਬਦੀ ਮਨਾ ਰਹੇ ਹੋ, ਪਹਿਲਾਂ ਉਹਨਾਂ ਦੀ ਜ਼ਮੀਨ ਜਿਹੜੀ ਆ ਨਿਲਾਮ ਹੋਣ ਤੋਂ ਬਚਾਓ। ਲਓ, ਇਹਦੇ ਨਾਲ ਹੁਣ ਜਿਹੜਾ ਨੋਟਿਸ ਅਟੈਚ ਉੱਪਰ ਕੀਤਾ ਗਿਆ, ਇਹਦੇ ਵਿੱਚ ਇਹਨਾਂ ਨੇ ਇਹੀ ਵਾਰ-ਵਾਰ ਲਿਖਿਆ ਕਿ ਉਹਨਾਂ ਨੇ ਦਿੱਲੀ ਕਮੇਟੀ ਦੀ ਬੇਇੱਜ਼ਤੀ ਕੀਤੀ ਹੈ, ਗਲਤ ਬਿਆਨੀ ਕੀਤੀ ਹੈ। ਤੇ ਇਹ ਲਿਖਦੇ ਆ ਨੰਬਰ ਸੱਤ ਤੇ ਆਠ, ਇਹ ਲੀਗਲ ਨੋਟਿਸ ਵਿੱਚ ਸੱਤ ਨੰਬਰ ਤੇ ਲਿਖਦੇ ਆ, "This is to inform you that till date the Honorable High Court have not seized any of the property." ਤੇ ਇਹ ਜਿਹੜਾ ਨੋਟਿਸ ਇਹਦੇ ਵਿੱਚ ਲਿਖਿਆ ਆ ਕਿ ਦਿੱਲੀ ਹਾਈ ਕੋਰਟ ਨੇ ਕੋਈ ਵੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਨਹੀਂ ਕੀਤੀ ਅੰਡਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੋਂ। ਇਹਦੇ ਅਧੀਨ ਜਿਹੜੀ ਜ਼ਮੀਨ ਆਉਂਦੀ ਹੈ ਕਿ ਸੀਜ਼ ਨਹੀਂ ਕੀਤੀ, ਇਹ ਨੋਟਿਸ ਇਹ ਲਿਖਿਆ। ਤੋਂ ਅੱਗੇ ਲਿਖਿਆ, "Guru Harkrishan Public School matters are still pending and the decision have not taken till yet. And for your further information, all the working staff of Guru Harkrishan Public School are getting their salary in time." ਤੋ ਇਹ ਇਹਨਾਂ ਨੇ ਲਿਖ ਮਾਰਿਆ। ਤੇ ਸੋ ਅੱਗੇ ਲਿਖਦੇ ਨੰਬਰ ਅੱਠ 'ਚ, that the article of yours is deeply hurtful as it constitutes religious blasphemy deliberately created and shared with a malicious intent to insult the and offend the Sikh community. ਇਹ ਇਹਨਾਂ ਨੇ ਇਹਦੇ ਵਿੱਚ ਦੋਸ਼ ਲਾਇਆ, ਜਿਹੜਾ ਲੀਗਲ ਨੋਟਿਸ ਇਹਨਾਂ ਨੇ ਭੇਜਿਆ। ਤੋ ਇਹ ਕਹਿੰਦਾ, ਲੀਗਲ ਨੋਟਿਸ ਇਹ ਕਹਿੰਦਾ ਵੀ ਕੋਈ ਜ਼ਮੀਨ ਜਿਹੜੀ ਆ ਉਹ ਹਾਈ ਕੋਰਟ ਨੇ ਸੀਜ਼ ਨਹੀਂ ਕੀਤੀ, ਤੇ ਗਿਆਨੀ ਜੀ ਨੇ ਲਿਖਿਆ ਸੀ ਕਿ ਹਾਈ ਕੋਰਟ ਨੇ ਜ਼ਮੀਨ ਜਿਹੜੀ ਆ ਜ਼ਬਤ ਕਰ ਲਈ ਹੈ। ਹੁਣ ਆਪਾਂ ਦੇਖਦੇ ਹਾਂ ਕਿ ਦਿੱਲੀ ਹਾਈ ਕੋਰਟ ਦੇ ਜਿਹੜੇ ਆਰਡਰ ਹੈ, ਉਹ ਜਿਹੜੇ ਆਰਡਰ ਕੀ ਕਹਿੰਦੇ ਆ? ਕੀ ਉਹਨਾਂ ਦਾ ਮਤਲਬ ਜ਼ਮੀਨ ਜ਼ਬਤ ਕਰਨਾ ਨਹੀਂ? ਕੀ ਉਹਨਾਂ ਦਾ ਮਤਲਬ ਕੁਝ ਹੋਰ ਹੈ? ਸੋ ਆਓ ਆਪਾਂ ਦੇਖਦੇ ਹਾਂ ਦਿੱਲੀ ਹਾਈ ਕੋਰਟ ਦੇ ਆਰਡਰ। ਸੋ ਦਿੱਲੀ ਹਾਈ ਕੋਰਟ ਦੇ ਆਰਡਰ, ਇੱਥੇ ਇਹ ਆਰਟੀਕਲ ਉਪਲਬਧ ਹੋਈ ਹੈ ਬਾਈ Law Trend, May twelfth two thousand twenty-five at eight zero five P M. Court updates, ਉੱਤੇ ਲਿਖਿਆ court updates. Delhi High Court restrains Delhi Sikh Gurdwara Management Committee from alienating properties and amid teachers payment dispute. ਆ ਜਿਹੜਾ ਵਰਡ ਹੈ ਏਲੀਅਨੇਟਿੰਗ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਵੀ ਆਪਾਂ ਇੱਥੇ ਜਿਹੜਾ ਉਹ ਦੇਖਦੇ ਹਾਂ ਡਿਕਸ਼ਨਰੀ ਵਿੱਚ ਕੀ ਮਤਲਬ ਹੈ।
Alienate.
ਸੋ ਏਲੀਅਨੇਟ, ਇਹ ਵਰਡ ਹੈ ਏਲੀਅਨੇਟ, ਇਸ ਤੋਂ ਬਣ ਗਿਆ ਏਲੀਅਨੇਟਿੰਗ। ਇਹਦਾ ਮਤਲਬ ਕੋਰਟ ਕਹਿੰਦੀ ਹੈ ਵੀ ਏਲੀਅਨੇਟਿੰਗ ਨਾ ਕਰੋ ਪ੍ਰਾਪਰਟੀ। ਇਹਦਾ ਮਤਲਬ transfer ownership of property rights to another person or group. ਸੋ ਇਹਦਾ ਮਤਲਬ ਹੈ ਕਿ ਜਿਹੜੀ ਪ੍ਰਾਪਰਟੀ ਹੈ, ਦਿੱਲੀ ਕਮੇਟੀ ਦੇ ਗੁਰਦੁਆਰਾ ਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਐਲੀਨੀਏਟ ਨਾ ਕੀਤਾ ਜਾਵੇ। ਇਹਦਾ ਮਤਲਬ ਕਿਸੇ ਹੋਰ ਪਾਰਟੀ ਨੂੰ ਓਨਰਸ਼ਿਪ ਇਹਦੀ ਉਹ ਉਹ ਟਰਾਂਸਫਰ ਨਾ ਕੀਤੀ ਜਾਵੇ। ਹੁਣ ਇਹਦਾ ਮਤਲਬ ਸਮਝ ਲਓ ਕੀ ਆ। ਇਹਦਾ ਮਤਲਬ ਸਮਝ ਲਓ ਵੀ ਦਿੱਲੀ ਕਮੇਟੀ ਕਹਿੰਦੀ ਆ, ਜਿਹੜੀ ਪ੍ਰਾਪਰਟੀ ਹੈ ਗੁਰਦੁਆਰੇ ਦੇ ਦੇ ਨਾਲ ਅਟੈਚ ਕੀਤੀ ਹੋਈ, ਇਹਨੂੰ ਐਲੀਨੀਏਟ ਨਹੀਂ ਕਰਨਾ, ਮਤਲਬ ਕਿਸੇ ਹੋਰ ਨੂੰ ਤੁਸੀਂ ਟਰਾਂਸਫਰ ਨਹੀਂ ਕਰ ਸਕਦੇ। ਇਹਦਾ ਮਤਲਬ ਇਹ ਜ਼ਬਤ ਕਰਨਾ ਨਹੀਂ ਹੈ। ਇਹਦਾ ਮਤਲਬ ਕੀ ਹੈ? ਚਲੋ ਅੱਗੇ ਚੱਲਦੇ ਹਾਂ। The Delhi High Court has directed the Delhi Sikh Gurdwara Management Committee, D S G M C ਇਹਦਾ ਸ਼ਾਰਟ ਹੈ, not to alienate, alienate or create any third party rights over the properties in Haryana and Shahdara, Delhi, as part of ongoing contempt proceedings over non-payment of teachers' dues. ਅੱਗੇ ਲਿਖਦਾ, Justice Anish Dayal, presiding over the matter, also sought an undertaking from the D S G M C and Gurdwara Harkrishan Public School Society that the properties will not be leased. ਇਹ ਪ੍ਰਾਪਰਟੀਆਂ, ਸਕੂਲਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਅਤੇ ਹੋਰ ਜਾਇਦਾਦ ਜਿਹੜੀ ਆ, ਇਹਨੂੰ ਲੀਜ਼ ਨਾ ਕੀਤਾ ਜਾਵੇ, ਦਿੱਤਾ ਨਾ ਜਾਵੇ ਲੀਜ਼ ਤੇ। ਤੇ ਇਹਦਾ ਮਤਲਬ ਕੀ ਹੈ ਕਿ ਕੋਰਟ ਨੇ ਆਪਣੇ ਕੋਲ ਇਹ ਪ੍ਰਾਪਰਟੀ ਰੱਖ ਲਈ ਹੈ, ਸੀਜ਼ ਕਰ ਲਈ ਹੈ, ਜ਼ਬਤ ਕਰ ਲਈ ਹੈ, ਜਦੋਂ ਕੋਈ ਲੀਗਲ ਨੋਟਿਸ ਵਿੱਚ ਲਿਖਿਆ ਗਿਆ ਕਿ ਹਾਈ ਕੋਰਟ ਨੇ ਇਹ ਸੀਜ਼ ਨਹੀਂ ਕੀਤੀ, ਤਾਂ ਆਹ ਹਾਈ ਕੋਰਟ ਦੇ ਆਰਡਰ ਜਿਹੜੇ ਆ ਉਹ ਇਹੀ ਕਹਿ ਰਹੇ ਆ ਕਿ ਇਹ ਕਿਸੇ ਦੇ ਨਾਂ ਤੇ ਟਰਾਂਸਫਰ ਨਾ ਕੀਤੀ ਜਾਵੇ ਥਰਡ ਪਾਰਟੀ ਨੂੰ, ਇਹਨੂੰ ਲੀਜ਼ ਤੇ ਨਾ ਦਿੱਤਾ ਜਾਵੇ, ਅੱਗੇ ਰੈਂਟਡ ਨਾ ਇਹਨੂੰ ਕਿਰਾਏ ਤੇ ਦਿੱਤਾ ਜਾਵੇ, or licensed in any manner that could compromise their title or possession। ਤੋ ਕਿਸੇ ਤਰ੍ਹਾਂ ਵੀ ਇਹਨੂੰ ਕਿਸੇ ਹੋਰ ਢੰਗ ਨਾਲ ਕਿਸੇ ਨੂੰ ਨਾ ਦਿੱਤਾ ਜਾਵੇ ਤਾਂ ਜੋ ਇਹਦਾ ਟਾਈਟਲ ਜਿਹੜਾ ਹੈ ਪ੍ਰਾਪਰਟੀ ਦਾ ਜਾਂ ਪੋਜੈਸ਼ਨ ਜਿਹੜੀ ਆ ਉਹਨੂੰ ਨੁਕਸਾਨ ਹੋਵੇ, ਉਹ ਬਦਲ ਜਾਵੇ। ਤੋ ਇੱਥੋਂ ਕੀ ਮਤਲਬ ਨਿਕਲਦਾ? ਇੱਥੋਂ ਮਤਲਬ ਗਿਆਨੀ ਜੀ ਨੇ ਕੱਢਿਆ ਵੀ ਇਹ ਪ੍ਰਾਪਰਟੀ ਹਾਈ ਕੋਰਟ ਦੇ ਕੋਲ ਹੈ, ਹਾਈ ਕੋਰਟ ਦੇ ਦੀ ਮੁੱਠ ਵਿੱਚ ਆ ਗਈ ਹੈ। ਹਾਈ ਕੋਰਟ ਦੀ ਮਰਜ਼ੀ ਤੋਂ ਬਿਨਾਂ ਇਹ ਪ੍ਰਾਪਰਟੀ ਨੂੰ ਕਿਸੇ ਦੂਜੇ ਦੇ ਨਾਂ ਟਰਾਂਸਫਰ ਨਹੀਂ ਕਰ ਸਕਦੇ, ਲੀਜ਼ ਤੇ ਨਹੀਂ ਦੇ ਸਕਦੇ ਤੇ ਇਹਦੀ ਜਿਹੜੀ ਪੋਜੈਸ਼ਨ ਹੈ ਉਹ ਖਸਮ ਖਤਮ ਨਹੀਂ ਕਰ ਸਕਦੇ ਜੋ ਪੋਜੈਸ਼ਨ ਹੈ। ਮਤਲਬ ਹੈ ਹਾਈ ਕੋਰਟ ਨੇ ਇਹ ਸਾਰੀ ਪ੍ਰਾਪਰਟੀ ਆਪਣੇ ਕੋਲ ਰੱਖ ਲਈ, ਬਿਨਾਂ ਹੁਕਮਾਂ ਤੋਂ ਇਹਨੂੰ ਛੇੜਛਾੜੇ ਦੇ ਨਾਲ ਨਹੀਂ ਕੀਤੀ ਜਾ ਸਕਦੀ। ਤੋ ਗਿਆਨੀ ਜੀ ਨੇ ਮਤਲਬ ਕੱਢਿਆ ਤੇ ਉਵੇਂ ਮਤਲਬ ਨਿਕਲਦਾ ਹੈ ਕਿ ਹਾਈ ਕੋਰਟ ਨੇ ਪ੍ਰਾਪਰਟੀ ਜਿਹੜੀ ਹੈ ਹੋਲਡ ਕਰ ਦਿੱਤੀ ਹੈ। ਤੋ ਹੋਲਡ ਕਰਤੀ ਮਤਲਬ ਹੈ ਜ਼ਬਤ ਕਰ ਲਈ ਹੈ, ਜੋ ਆਮ ਸ਼ਬਦ ਚੱਲਦਾ ਵੀ ਜ਼ਬਤ ਕਰ ਲਈ ਹੈ। ਜ਼ਬਤ ਕਰ ਲਈ ਦਾ ਮਤਲਬ ਕਿ ਕੋਰਟ ਦੀ ਮਰਜ਼ੀ ਤੋਂ ਬਿਨਾਂ ਇਹ ਪ੍ਰਾਪਰਟੀ ਵੇਚੀ ਨਹੀਂ ਜਾ ਸਕਦੀ, ਕਿਸੇ ਦੂਜੇ ਨਾਲ ਟਰਾਂਸਫਰ ਨਹੀਂ ਕੀਤੀ ਜਾ ਸਕਦੀ। ਅੱਗੇ, The court's intervention follows the failure of D S G M C to pay arrears, allowances and retiral, retiral benefits to teachers of Guru Har Krishan Public Schools in line with the sixth and seventh Central Pay Commission recommendations. Earlier, the court had found the committee in willful disobedience of its previous orders. So court ਨੇ ਇਹ ਵੀ ਦੇਖਿਆ ਕਿ ਜਿਹੜੇ ਪਹਿਲੇ ਆਰਡਰ ਕੋਰਟ ਨੇ ਕੀਤੇ ਸੀ ਉਹਨੂੰ ਇਸ ਇਸ ਕਮੇਟੀ ਨੇ ਓਬੇ ਨਹੀਂ ਕੀਤਾ, ਡਿਸਓਬੀਡੀਐਂਸ ਇਹਨਾਂ ਤੇ ਲਾਈ ਹੈ। ਇਹਦਾ ਮਤਲਬ ਕੰਟੈਂਪਟ ਆਫ ਕੋਰਟ ਵੀ ਇਹਨਾਂ ਨੇ ਕੀਤੀ ਹੈ। ਸੋ ਪਿਆਰੋ, ਇਹ ਹਾਈ ਕੋਰਟ ਦੇ ਆਰਡਰ ਜਿਹੜੇ ਉਹਨਾਂ ਦਾ ਮੈਂ ਹਵਾਲਾ ਦੇ ਰਿਹਾ, ਜਿਨ੍ਹਾਂ ਤੋਂ ਸਾਫ਼ ਮਤਲਬ ਨਿਕਲਦਾ ਹੈ ਕਿ ਪ੍ਰਾਪਰਟੀ ਹਾਈ ਕੋਰਟ ਨੇ ਆਪਣੇ ਕੋਲ ਰੱਖ ਲਈ ਆ। ਹਾਈ ਕੋਰਟ ਦੀ ਮਰਜ਼ੀ ਤੋਂ ਬਿਨਾਂ, ਆਰਡਰ ਤੋਂ ਬਿਨਾਂ ਇਹ ਪ੍ਰਾਪਰਟੀ ਨੂੰ ਵਿੱਚ ਕੋਈ ਤਬਦੀਲੀ ਨਹੀਂ ਕਰ ਸਕਦੇ, ਰੈਂਟ ਨਹੀਂ ਦੇ ਸਕਦੇ, ਲੀਜ਼ ਨਹੀਂ ਕਰ ਸਕਦੇ, ਕਿਸੇ ਦੇ ਨਾਂ ਤੇ ਟਰਾਂਸਫਰ ਨਹੀਂ ਕਰ ਸਕਦੇ। ਅੱਗੇ ਚਲੋ। In the order passed on May second, the court directed an affidavit will accordingly be filed by the Delhi Sikh Gurdwara Management Committee through the secretary and The Guru Harkrishan Public Schools Society through its secretary that no third party rights will be created on this land. ਇਹ ਜਿਹੜੀ ਲੈਂਡ ਹੈ, ਇਹ 'ਤੇ ਹੋਰ ਕੋਈ ਥਰਡ ਪਾਰਟੀ ਰਾਈਟਸ ਜਿਹੜੇ ਆ, ਉਹ ਇੱਥੇ ਨਾ ਕ੍ਰੀਏਟ ਕੀਤੇ ਜਾਣ। No alienation shall happen and it will not be provided for any purposes of rental or license which will compromise the title or possession of the properties in any which way. ਸੋ ਆਹ ਸਾਰਾ ਕੁਝ ਆਪਾਂ ਦੇਖ ਰਹੇ ਹਾਂ। ਤੋ ਇਹ ਜਿਹੜਾ ਆਪਾਂ ਇਹ ਪੜ੍ਹਿਆ, ਇਹ ਤੋਂ ਕੀ ਪਤਾ ਲੱਗਦਾ? ਅੱਗੇ ਚੱਲਦੇ ਹਾਂ। Justice Dayal further ruled that irrespective of the undertaking, the properties, specifically two hundred ninety-two acres of land at Biggar, Haryana, ਦੋ ਸੌ ਬਾਨਵੇਂ ਏਕੜ ਇੱਥੇ ਆ, and fifteen acres of land at Shahdara, Delhi, ਇੱਥੇ ਪੰਦਰਾਂ ਏਕੜ ਹੈ। ਸੋ ਦੋ ਸੌ ਬਾਨਵੇਂ ਏਕੜ ਇੱਕ ਜਗ੍ਹਾ ਤੇ ਪੰਦਰਾਂ ਏਕੜ ਇੱਕ ਜਗ੍ਹਾ ਇਹ ਲੈਂਡ ਹੈ, must not be alienated or encumbered encumbered without prior court approval. ਤੋ ਕੋਰਟ ਦੀ ਅਪਰੂਵਲ ਤੋਂ ਬਿਨਾਂ ਇਸ ਪ੍ਰਾਪਰਟੀ ਤੇ ਉਹਨਾਂ ਦਾ ਕੋਈ ਹੱਕ ਨਹੀਂ ਰਹਿ ਜਾਂਦਾ। ਇਸ ਪ੍ਰਾਪਰਟੀ ਨੂੰ ਉਹ ਕੁਝ ਨਹੀਂ ਕਰ ਸਕਦੇ। ਸਾਰਾ ਕੋਰਟ ਨੇ ਇਹਦੇ ਵਿੱਚ ਡਿਟੇਲ ਦਿੱਤੀ ਹੋਈ ਹੈ। ਤੋ ਪਿਆਰਿਓ, ਇੱਥੋਂ ਕੀ ਪਤਾ ਲੱਗਦਾ? ਇੱਥੋਂ ਹੀ ਪਤਾ ਲੱਗਦਾ ਵੀ ਇਹ ਸਾਰੀ ਜ਼ਮੀਨ ਜਿਹੜੀ ਆ ਕੋਰਟ ਦੇ ਕੋਲ ਚਲੇ ਗਈ ਆ। ਦੂਜੇ ਸ਼ਬਦਾਂ 'ਚ ਕਹਿ ਲਓ, ਇਹ ਜ਼ਬਤ ਕਰ ਲਈ ਆ, ਕੋਰਟ ਨੇ ਜ਼ਬਤ ਕਰ ਲਈ ਆ। ਜਦ ਤੱਕ ਇਹ ਜਿਹੜੀ ਕਮੇਟੀ ਆ, ਇਹ ਚਾਰ ਸੌ ਕਰੋੜ ਜਾਂ ਜਿੰਨਾ ਵੀ ਬਕਾਇਆ ਰਹਿੰਦਾ ਮੁਲਾਜ਼ਮਾਂ ਦਾ, ਉਹਦਾ ਪ੍ਰਬੰਧ ਨਹੀਂ ਕਰਦੀ, ਉਹਦੇ ਬਾਰੇ ਕੋਈ ਐਫੀਡੇਵਿਟ ਨਹੀਂ ਪੇਸ਼ ਕਰਦੀ ਕਿ ਸਾਡੇ ਕੋਲ ਪੈਸੇ ਹੈਗੇ, ਅਸੀਂ ਐਦਾਂ ਨੂੰ ਦੇ ਸਕਦੇ ਹਾਂ, ਤਾਂ ਓਨਾ ਚਿਰ ਇਹ ਪ੍ਰਾਪਰਟੀ ਜਿਹੜੀ ਆ, ਦਿੱਲੀ ਹਾਈ ਕੋਰਟ ਦੇ ਹੁਕਮਾਂ ਤੋਂ ਬਿਨਾਂ ਇਹ ਪ੍ਰਾਪਰਟੀ ਨੂੰ ਬਿਲਕੁਲ ਇਹ 'ਤੇ ਕੁਝ ਨਹੀਂ ਕਰ ਸਕਦੇ। ਇਹਨਾਂ ਦਾ ਹੱਕ ਕੋਈ ਨਹੀਂ ਰਹਿ ਜਾਂਦਾ। ਦਿੱਲੀ ਹਾਈ ਕੋਰਟ ਦੇ ਹੁਕਮਾਂ ਤੋਂ ਬਿਨਾਂ ਇਹ ਪ੍ਰਾਪਰਟੀ ਨੂੰ ਨਹੀਂ ਵਰਤ ਸਕਦੇ, ਨਹੀਂ ਵੇਚ ਸਕਦੇ, ਕੁਝ ਨਹੀਂ ਕਰ ਸਕਦੇ ਇਹਦੇ ਬਾਰੇ। ਤੋ ਇਸ ਤਰ੍ਹਾਂ ਇੱਥੋਂ ਕਲੈਰੀਫਿਕੇਸ਼ਨ ਇਹ ਹੁੰਦੀ ਆ ਕਿ ਜਿਹੜਾ ਗਿਆਨੀ ਜਾਚਕ ਨੂੰ ਨੋਟਿਸ ਭੇਜਿਆ, ਇਹ ਗਲਤ ਸਾਬਤ ਹੁੰਦਾ। ਪ੍ਰਾਪਰਟੀ ਜਿਹੜੀ ਆ, ਉਹ ਦਿੱਲੀ ਹਾਈ ਕੋਰਟ ਦੇ ਕੋਲ ਹੀ ਆ। ਇਹਨਾਂ ਦਾ ਕੋਈ ਹੱਕ ਨਹੀਂ ਰਹਿ ਗਿਆ ਉੱਤੇ, ਕਿਉਂਕਿ ਜਦ ਦਿੱਲੀ ਹਾਈ ਕੋਰਟ ਦੀ ਮਰਜ਼ੀ ਤੋਂ ਬਿਨਾਂ ਇਹ ਪ੍ਰਾਪਰਟੀ ਉੱਤੇ ਕੋਈ ਛੇੜਛਾੜ ਨਹੀਂ ਕਰ ਸਕਦੇ, ਤਾਂ ਪ੍ਰਾਪਰਟੀ ਦਿੱਲੀ ਹਾਈ ਦੇ ਕੋਰਟ ਹੈ, ਹਾਈ ਹਾਈ ਕੋਰਟ ਦੇ ਕੋਲ ਹੈ। ਸੋ ਪਿਆਰਿਓ, ਇਹ ਨਾ ਇਹ ਚਾਰ ਸੌ ਕਰੋੜ ਦਾ ਜਾਂ ਪੰਜ ਸੌ ਕਰੋੜ ਜਿੰਨਾ ਵੀ ਹੈ ਪ੍ਰਬੰਧ ਕਰਨ, ਤੇ ਇੱਥੇ ਲਿਖਿਆ ਇਹਨਾਂ ਨੇ ਚਾਰ ਸੌ ਕਰੋੜ ਦਾ ਤਾਂ ਮੈਂਸ਼ਨ ਕੀਤਾ। The court stressed the need to safeguard these high value assets, which it noted could play a crucial role in clearing nearly rupees four hundred crore in outstanding dues to the petitioners. ਤੇ ਕੋਰਟ ਨੇ ਕਿਹਾ ਕਿ ਇਹ ਜਿਹੜੀ ਪ੍ਰਾਪਰਟੀ ਹੈ ਨਾ, ਇਹ ਇਹ ਪੈਸੇ ਦੇਣ ਨੂੰ, ਚਾਰ ਸੌ ਕਰੋੜ ਰੁਪਏ ਦੇਣ ਵਾਸਤੇ ਇਹ ਪ੍ਰਾਪਰਟੀ ਜਿਹੜੀ ਕੰਮ ਆਏਗੀ। ਇਸ ਕਰਕੇ ਉਹਨਾਂ ਨੇ ਹੋਲਡ ਕਰ ਲਈ ਹੈ ਪ੍ਰਾਪਰਟੀ, ਉਹਨਾਂ ਨੇ ਆਪਣੇ ਅਧੀਨ ਕਰ ਲਈ, ਹੋਲਡ ਕਰ ਲਈ ਹੈ, ਜ਼ਬਤ ਕਰ ਲਈ ਹੈ, ਗੱਲ ਇੱਕੋ ਹੀ ਹੈ। Additionally, the court ordered a valuation valuation of the two land parcels and other D S G M C properties by a court appointed valuer with the report due by September seven. ਤੋਂ ਨਾਲ ਹੀ ਕੋਰਟ ਨੇ ਸਤੰਬਰ ਸੱਤ ਤਰੀਕ ਨੂੰ ਉਡੀਕੋ, ਸੱਤ ਤਰੀਕ ਤੱਕ ਕੋਰਟ ਨੇ ਕਿਹਾ ਕਿ ਇੱਕ ਇਹਦੀ ਕੀਮਤ ਪਾਈ ਜਾਵੇ, ਇਹ ਜਿਹੜੀ ਪ੍ਰਾਪਰਟੀ ਹੈ ਇਹਦੀ ਸਾਰੀ ਕੀਮਤ ਜਿਹੜੀ ਪਵਾਈ ਜਾਵੇ ਬਾਈ ਕੋਰਟ ਅਪਾਇੰਟਡ ਵੈਲਿਊਅਰ। ਕੋਰਟ ਦਾ ਅਪਾਇੰਟ ਕੀਤਾ ਜਿਹੜਾ ਮੁਲਾਂਕਣ ਕਰਨ ਵਾਲਾ ਇਸ ਪ੍ਰਾਪਰਟੀ ਦਾ, ਉਹਨੂੰ ਉਹਨੂੰ ਲਾ ਕੇ ਇਹ ਸਾਰੀ ਜ਼ਮੀਨ ਜਿਹੜੀ ਆ ਦੋ ਸੌ ਬਾਨਵੇਂ ਏਕੜ ਤੇ ਪੰਦਰਾਂ ਏਕੜ, ਇਹਦੀ ਕੀਮਤ ਜਿਹੜੀ ਆ ਉਹ ਦੱਸੀ ਜਾਵੇ ਵੀ ਇਹਦੇ ਕਿੰਨਾ ਰੁਪਈਆ ਬਣਦਾ ਇਸ ਪ੍ਰਾਪਰਟੀ ਦਾ। ਇਹ ਸੱਤ ਸਤੰਬਰ ਤੱਕ ਕੋਰਟ ਇਹਨਾਂ ਨੂੰ ਕਿਹਾ ਕਿ ਇਹ ਮੁਲਾਂਕਣ ਕਰਕੇ, ਵੈਲਿਊਏਸ਼ਨ ਕਰਕੇ ਪ੍ਰਾਪਰਟੀ ਦੀ, ਤਾਂ ਫਿਰ ਅਗਲੀ ਸੁਣਵਾਈ ਤੇ ਪੇਸ਼ ਕਰਨ। ਸੋ ਸਿੱਟਾ ਨਿਕਲਦਾ ਹੈ। ਸੋ ਗਿਆਨੀ ਜੀ ਨੇ ਜੋ ਇਹ ਕੋਰਟ ਦੇ ਆਰਡਰ ਅਖਬਾਰਾਂ ਵਿੱਚ ਵੀ ਛਪੇ ਤੇ ਉੱਥੋਂ ਇਹਨਾਂ ਨੇ ਕਨਫਰਮ ਕਰਕੇ ਇਹ ਲਿਖਿਆ ਸੀ ਕਿ ਕੋਰਟ ਨੇ ਜ਼ਮੀਨ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲੈ ਲਈ ਹੈ। ਤੋ ਕਬਜ਼ੇ 'ਚ ਲੈ ਲਈ ਹੈ ਮਤਲਬ ਜ਼ਬਤ ਕਰ ਲਈ ਹੈ। ਦੋਵੇਂ ਕੋਈ ਵੱਖਰੇ ਸ਼ਬਦ ਨੇ, ਕਬਜ਼ੇ ਕਬਜ਼ੇ ਵਿੱਚ ਲੈ ਲਈ ਹੈ ਜਾਂ ਜ਼ਬਤ ਕਰ ਲਈ ਹੈ, ਸੇਮ ਥਿੰਗ ਹੈ। ਤੇ ਦਿੱਲੀ ਕਮੇਟੀ ਨੇ ਇਹ ਜਿਹੜਾ ਨੋਟਿਸ ਭੇਜਿਆ, ਇਹ ਬਿਲਕੁਲ ਨਾਜਾਇਜ਼ ਸਾਬਤ ਹੁੰਦਾ, ਕਿਉਂਕਿ ਪ੍ਰਾਪਰਟੀ ਦਿੱਲੀ ਕਮੇਟੀ ਕੋਲ ਇਸ ਵੇਲੇ ਇਹ ਦੋ ਸੌ ਬਾਨਵੇਂ ਏਕੜ ਤੇ ਪੰਦਰਾਂ ਏਕੜ, ਇਹ ਦਿੱਲੀ ਕਮੇਟੀ ਕੋਈ ਹੱਕਦਾਰ ਨਹੀਂ। ਇਹਨਾਂ ਦੀ ਕੀਮਤ ਪਾਉਣ ਵਾਸਤੇ ਵੀ ਕੋਰਟ ਨੇ ਕਹਿ ਦਿੱਤਾ ਵੀ ਇਹ ਕਿੰਨਾ ਕਿੰਨੀ ਰਕਮ ਬਣਦੀ ਇਸ ਪ੍ਰਾਪਰਟੀ, ਕਿਉਂਕਿ ਕੋਰਟ ਚਾਰ ਸੌ ਕਰੋੜ ਰੁਪਏ ਜਿਹੜਾ ਇਹਨੂੰ ਮੁਲਾਜ਼ਮਾਂ ਦੇਣ ਵਾਸਤੇ ਉਹਨੇ ਪ੍ਰਬੰਧ ਕਰਨਾ ਕੋਰਟ ਨੇ। ਤੇ ਜੇ ਦਿੱਲੀ ਕਮੇਟੀ ਇਹ ਨਹੀਂ ਐਫੀਡੇਵਿਟ ਦਿੰਦੀ ਜਾਂ ਨਹੀਂ ਕੋਈ ਪੇਸ਼ ਕਰਦੀ ਚੀਜ਼, ਤਾਂ ਪ੍ਰਾਪਰਟੀ ਤਾਂ ਹਾਈ ਕੋਰਟ ਦੇ ਕੋਲ ਹੀ ਆ ਤੇ ਉਹਨੇ ਨਿਲਾਮ ਕਰਨੀ ਕਰਨੀ ਆ ਤਾਂ ਕਿ ਤਨਖਾਹਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਉਹਨਾਂ ਨੂੰ ਮਿਲ ਸਕਣ। ਸੋ ਇਹ ਹੈ ਗਿਆਨੀ ਜੀ ਨੂੰ ਭੇਜੇ ਲੀਗਲ ਨੋਟਿਸ ਦੀ ਕਹਾਣੀ।
ਤੇ ਜਿਹਦੇ ਵਿੱਚੋਂ ਇਹ ਸਾਬਤ ਹੁੰਦਾ ਕਿ ਕੋਰਟ ਦੇ ਹੁਕਮ ਇਹ ਸਾਬਤ ਕਰਦੇ ਆ ਕਿ ਇਹ ਪ੍ਰਾਪਰਟੀ ਜਿਹੜੀ ਆ, ਲੈਂਡ ਜਿਹੜੀ ਹੈ ਦੋ ਸੌ ਬਾਨਵੇਂ ਏਕੜ ਤੇ ਪੰਦਰਾਂ ਏਕੜ, ਇਹ ਕੋਰਟ ਦੇ ਕੋਰਟ ਨੇ ਕੋਰਟ ਨੇ ਆਪਣੇ ਅਧੀਨ ਕਰ ਲਿਆ, ਜਿਸ ਨੂੰ ਸੀਜ਼ ਕਰ ਲਿਆ, ਦੂਜੇ ਸ਼ਬਦਾਂ 'ਚ ਇਸ ਨੂੰ ਜ਼ਬਤ ਕਰ ਲਿਆ। ਤੋ ਜਿੰਨਾ ਚਿਰ ਇਹ ਦਿੱਲੀ ਕਮੇਟੀ ਚਾਰ ਸੌ ਕਰੋੜ ਦਾ ਪ੍ਰਬੰਧ ਨਹੀਂ ਕਰਦੀ, ਇਹ ਲੈਂਡ ਜਿਹੜੀ ਹਾਈ ਕੋਰਟ ਕੋਲ ਰਹੇਗੀ ਤੇ ਹਾਈ ਕੋਰਟ ਇਸ ਦੀ ਨਿਲਾਮੀ ਕਰੇਗੀ ਤਾਂ ਜੋ ਮੁਲਾਜ਼ਮਾਂ ਨੂੰ ਪੈਸੇ ਮਿਲ ਸਕਣ। ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।